ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sanjiv Bawa। ਦੋਸਤੋ, ਅੱਜ ਗੁਰਦਾਸਪੁਰ ਦੇ ਪਿੰਡ ਗਿੱਦੜ ਪਿੰਡੀ ਨੇ ਇੱਕ ਹੋਰ ਮਿਸਾਲ ਜਿਹੜੀ ਹੈ ਕਾਇਮ ਕਰ ਦਿੱਤੀ ਹੈ। ਇਸ ਪਿੰਡ ਦੇ ਬੱਚੇ ਅਨਮੋਲ ਸਲਾਮਤ ਨੇ ਗੋਲਡ ਮੈਡਲ ਜਿੱਤ ਕੇ ਜਿਹੜਾ ਹੈ ਪਿੰਡ ਦਾ ਨਾਂ ਰੋਸ਼ਨ ਕਰ ਦਿੱਤਾ ਹੈ। ਗੱਲ ਕਰੀਏ ਤਾਂ ਪਿਛਲੇ ਦਿਨੀ J&K ਵਿੱਚ ਕਰਾਟੇ ਚੈਂਪੀਅਨਸ਼ਿਪ ਹੋਈ ਸੀ, ਜਿਹਦੇ ਵਿੱਚ ਗੋਲਡ ਮੈਡਲ ਜਿੱਤ ਕੇ ਇੱਕ ਵਾਰ ਫਿਰ ਪਿੰਡ ਦਾ, ਗੁਰਦਾਸਪੁਰ ਦਾ ਤੇ ਪੰਜਾਬ ਦਾ ਨਾਂ ਰੋਸ਼ਨ ਕਰ ਦਿੱਤਾ ਹੈ। ਅੱਜ ਅਸੀਂ ਉਹਨਾਂ ਦੇ ਘਰ ਪਹੁੰਚੇ ਹਾਂ। ਉਹਨਾਂ ਦੇ ਜਿਹੜੇ ਦਾਦਾ ਜੀ ਨਾਲ, ਜਿਹੜੇ ਅਨਮੋਲ ਜੀ ਦੇ ਦਾਦਾ ਜੀ ਨਾਲ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਆਪਣੇ ਇਸ ਬੱਚੇ ਦੇ ਗੋਲਡ ਮੈਡਲ ਜਿੱਤਣ ਦੇ। ਜੀ ਨਮਸਕਾਰ ਸਰ।
ਨਮਸਕਾਰ ਜੀ।
ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਬੱਚੇ ਨੇ ਗੋਲਡ ਮੈਡਲ ਜਿੱਤਿਆ ਤੇ ਪਿੰਡ ਦਾ ਨਾਂ ਰੋਸ਼ਨ ਕਰ ਦਿੱਤਾ।
ਹਾਂਜੀ, ਅਸੀਂ ਵੀ ਤੁਹਾਡਾ ਵੀ ਇਸ ਜਗ੍ਹਾ 'ਤੇ ਪਹੁੰਚਣ ਵਾਸਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੇ ਕੋਲ ਤੁਸੀਂ ਪਹੁੰਚੇ ਹੋ, ਸਾਡੇ ਬੇਟੇ ਦਾ ਜਿਹੜਾ ਤੁਸੀਂ ਇੰਟਰਵਿਊ ਲੈ ਰਹੇ ਹੋ, ਬਹੁਤ ਵਧੀਆ। ਸਾਡੇ ਬੱਚਾ ਥੋੜ੍ਹਾ ਚਿਰ ਹੋ ਗਿਆ ਜੇ, 7 ਕੁ ਮਹੀਨੇ ਹੋਏ ਆ ਸਾਰੇ, KDM 'ਚ ਜਾ ਰਹੇ ਨੇ ਇੱਥੇ ਬਾਬੋਵਾਲ। ਥੋੜ੍ਹੇ ਚਿਰ ਦੇ ਵਿੱਚ ਬੜੀ ਮਿਹਨਤ ਕੀਤੀ ਹੈ ਬੱਚੇ ਨੇ, ਤਾਂ ਕਿ ਇਹਨਾਂ ਨੇ ਥੋੜ੍ਹੇ ਪਿੱਛੇ ਜਿਹੜਾ ਸਮਾਂ ਲੰਘਿਆ ਵਾ, ਇਹ ਜੰਮੂ ਦੇ ਵਿੱਚ ਖੇਡਾਂ ਦੇ ਵਾਸਤੇ ਗਏ ਸੀਗੇ। ਉੱਥੇ ਕਾਫੀ ਟੀਮਾਂ ਜਿਹੜੀਆਂ ਜ਼ਿਲ੍ਹਾ ਲੈਵਲ 'ਤੇ ਪੱਧਰ 'ਤੇ ਆਈਆਂ ਸੀਗੀਆਂ। ਕੁਛ ਜੰਮੂ ਦੀ ਟੀਮ ਸੀ, ਸ੍ਰੀਨਗਰ ਤੋਂ, ਕਸ਼ਮੀਰ ਤੋਂ, ਹਰਿਆਣੇ ਤੋਂ, ਜੰਮੂ ਤੋਂ ਬਹੁਤ ਸਾਰੀਆਂ ਟੀਮਾਂ ਜਿਹੜੀਆਂ ਸੀ, ਜਿਨ੍ਹਾਂ ਦੇ ਵਿੱਚ ਸਾਡਾ ਬੇਟਾ ਅਨਮੋਲ ਜਿਹੜਾ ਸੀਗਾ, ਇਹ ਇਹਨਾਂ ਨੂੰ ਹਰਾ ਕੇ ਮੁੰਡਿਆਂ ਨੂੰ ਅਤੇ ਇਹਨਾਂ ਨੇ ਚੰਗਾ ਮੈਡਲ, ਗੋਲਡ ਮੈਡਲ ਜਿਹੜਾ ਵਾ ਜਿੱਤਿਆ ਵਾ। ਸਾਡੇ ਪਿੰਡ ਦਾ ਨਾਂ, ਸਾਡੇ ਜ਼ਿਲ੍ਹੇ ਦਾ ਨਾਂ ਗੁਰਦਾਸਪੁਰ ਦਾ ਔਰ ਆਪਣੇ ਮਾਤਾ ਪਿਤਾ ਦਾ ਨਾਂ, ਸਾਡਾ ਨਾਂ ਜਿਹੜਾ ਵਾ ਇਸ ਬੇਟੇ ਨੇ ਮਤਲਬ ਕਿ ਤੇ ਰੋਸ਼ਨ ਕੀਤਾ ਵਾ। ਅਸੀਂ ਇਸ ਬੱਚੇ ਦੀ ਮਿਹਨਤ ਦੇ ਸਦਕਾ ਬਹੁਤ ਧੰਨਵਾਦ ਕਰਦੇ ਹਾਂ ਰੱਬ ਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੇਟਾ ਜਿਹੜਾ ਹੋਰ ਉੱਚੀਆਂ ਬੁਲੰਦੀਆਂ 'ਤੇ ਜਾਵੇਗਾ।
ਮੇਰਾ ਨਾਮ ਅਨਮੋਲ ਆ। ਮੇਰੀ ਅਕੈਡਮੀ ਦਾ ਨਾਮ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਆ। ਮੈਂ ਜੰਮੂ ਮੇਰੀ ਅਕੈਡਮੀ ਵੱਲੋਂ ਮੈਂ ਮੈਚ ਖੇਡਣ ਗਿਆ ਸੀ। ਉੱਥੇ ਮੇਰਾ ਹਰਿਆਣੇ ਅਤੇ ਜੰਮੂ ਕਸ਼ਮੀਰ, ਜੰਮੂ ਮੁੰਡੇ ਨਾਲ ਮੈਚ ਹੋਇਆ ਸੀ ਅਤੇ ਉੱਥੋਂ ਮੈਂ ਗੋਲਡ ਮੈਡਲ ਜਿੱਤ ਕੇ ਆਇਆ। ਨਾਲ ਪੜ੍ਹਾਈ ਦੇ ਨਾਲ, ਮਿਹਨਤ ਦੇ ਨਾਲ ਗੇਮਾਂ ਵੀ ਖੇਡੋ। ਮੈਂ ਸਾਰਿਆਂ ਨੂੰ ਆਹੀ ਕਹਿਣਾ ਚਾਹੁੰਦਾ ਹਾਂ।
ਦੋਸਤੋ, ਸਾਡੇ ਨਾਲ ਗਿੱਦੜਪਿੰਡੀ ਪਿੰਡ ਦੇ ਜਿਹੜੇ ਸਰਪੰਚ ਸਿਕੰਦਰ ਜੀ, ਉਹ ਵੀ ਮੌਜੂਦ ਨੇ। ਉਹਨਾਂ ਕੋਲ ਪੁੱਛਦੇ ਹਾਂ ਕਿ ਉਹ ਬੇਟੇ ਬਾਰੇ ਕੀ ਕਹਿੰਦੇ ਨੇ, ਗੋਲਡ ਮੈਡਲ ਜਿੱਤ ਕੇ ਉਹਨਾਂ ਨੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ। ਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਜੀ। ਪਹਿਲੇ ਇਹ ਬੱਚੇ ਨੇ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਜੀ। ਮੈਂ ਇਹ ਬੱਚੇ ਨੂੰ ਐਪਰੀਸ਼ੀਏਟ ਕਰਦਾ। ਇਹ ਬੱਚਾ ਸਾਡੇ ਵਾਸਤੇ, ਸਾਡੇ ਪਿੰਡ ਵਾਸਤੇ, ਮੇਰੇ ਜ਼ਿਲ੍ਹੇ ਵਾਸਤੇ, ਪੰਜਾਬ ਵਾਸਤੇ ਗੋਲਡ ਮੈਡਲ ਲੈ ਕੇ ਆਇਆ। ਮੈਂ ਇਹਨਾਂ ਦੇ ਪਰਿਵਾਰ ਦਾ, ਇਹਨਾਂ ਦੇ ਦਾਦਾ ਜੀ ਦਾ ਸਪੈਸ਼ਲੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹਨੂੰ ਇੰਨੀ ਮਿਹਨਤ ਕਰਾਈ। ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਉੱਠ ਕੇ, ਇੱਕ ਛੋਟੇ ਜਿਹੇ ਘਰ ਦੇ ਵਿੱਚੋਂ ਉੱਠ ਕੇ, ਇੰਨੀ ਛੋਟੀ ਜਿਹੀ ਉਮਰ 'ਚ ਬੱਚਾ ਇੰਨਾ ਕੁਛ ਕਰ ਜੇ ਅਤੇ ਸਾਨੂੰ ਮਾਣ ਮਹਿਸੂਸ ਹੁੰਦਾ। ਮੈਂ ਤਾਂ ਇਹ ਪਰਿਵਾਰ ਦੇ ਨਾਲ ਮੇਰਾ ਬੜਾ ਪਿਆਰ ਆ ਜੀ। ਮੈਨੂੰ ਇਹ ਦੂਜੀ ਟਰਮ ਹੋ ਗਈ ਸਰਪੰਚ ਦੀ। ਮੈਂ ਪਹਿਲੀ ਵਾਰੀ ਵੀ ਸਰਪੰਚ ਬਣਿਆ, ਇਹਨਾਂ ਦੇ ਸਿਰ 'ਤੇ ਬਣਿਆ, ਦੂਜੀ ਵਾਰੀ ਵੀ ਬਣਿਆ, ਇਹਨਾਂ ਦੇ ਸਿਰ 'ਤੇ ਬਣਿਆ। ਇਹ ਮੇਰੇ ਮੈਂਬਰ ਸਾਹਿਬ ਨੇ, ਮੇਰੇ ਪਿਤਾ ਜੀ ਨੇ। ਇਹ ਮੈਂ ਹਰ ਥਾਂ ਗੱਲ ਕਹਿੰਦਾ, ਇਹਨਾਂ ਦੇ ਸਦਕੇ ਇਹ ਬੱਚਾ ਗੋਲਡ ਮੈਡਲ ਲੈ ਕੇ ਆਇਆ। ਜਿੰਨੀ ਮਿਹਨਤ ਇਹਨਾਂ ਦੀ ਹੈ, ਬਜ਼ੁਰਗਾਂ ਦੀ ਹੈ, ਜਿੰਨਾ ਇਹ ਆਸ਼ੀਰਵਾਦ ਇਹਨਾਂ ਦਾ, ਇੰਨਾ ਕਿਸੇ ਦਾ ਨਹੀਂ ਹੈਗਾ। ਮੈਂ ਬੱਚੇ ਨੂੰ ਕਹਿੰਦਾ, ਤੂੰ ਸਟੇਟ ਲੈਵਲ ਖੇਡਿਆ, ਤੂੰ ਨੈਸ਼ਨਲ ਖੇਡ, ਤੂੰ ਇੰਟਰਨੈਸ਼ਨਲ ਖੇਡ, ਆਪਾਂ ਇਹਦੇ ਨਾਲ ਹਾਂ। ਜਿਹੜੀ ਵੀ ਚੀਜ਼ ਦੀ ਲੋੜ ਪਏ, ਮੈਂ ਹਮੇਸ਼ਾ ਪਿੰਡ ਵਾਸਤੇ, ਸਪੋਰਟਸ ਵਾਸਤੇ, ਹਰ ਕੰਮ ਵਾਸਤੇ ਪਿੰਡ ਦੇ ਨਾਲ ਰਹਿੰਦਾ। ਇਕੱਲੇ ਇਕੱਲੇ ਬੱਚੇ, ਇਕੱਲੇ ਇਕੱਲੇ ਪਰਿਵਾਰ ਦੇ ਨਾਲ ਮੇਰਾ ਇੱਦਾਂ ਹੀ ਪਿਆਰ ਆ। ਮੈਂ ਫਿਰ ਇੱਕ ਵਾਰੀ ਇਹ ਬੇਟੇ ਨੂੰ ਐਪਰੀਸ਼ੀਏਟ ਕਰਦਾ। ਉਹ ਮੈਂ ਪਰਮਾਤਮਾ ਦਾ ਵੀ ਧੰਨਵਾਦ ਕਰਦਾ, ਜਿਹਨੇ ਮੇਰੇ ਪਿੰਡ ਨੂੰ ਇੰਨਾ ਮਾਣ ਸਨਮਾਨ ਬਖਸ਼ਿਆ ਇਹ ਬੱਚੇ ਦੇ ਰੂਪ ਦੇ ਵਿੱਚ।
ਸਰਪੰਚ ਸਾਹਿਬ, ਗੱਲ ਇੱਕ ਹੋਰ ਕਿ ਜਿਵੇਂ ਅੱਜ ਦੇ ਟਾਈਮ ਵਿੱਚ ਜਿਹੜਾ ਹੈ ਪੰਜਾਬ ਵਿੱਚ ਜਿਹੜਾ ਨਸ਼ੇ ਦਾ ਦੌਰ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਹੈ ਔਰ ਬੱਚੇ ਜਿਹੜੇ ਆ ਖੇਡਾਂ ਤੋਂ ਦੂਰ ਹੋ ਰਹੇ ਨੇ, ਤੇ ਖੇਡਾਂ ਦੇ ਵੱਲ ਜੋੜਨ ਲਈ ਕੀ ਕੀ ਉਪਰਾਲੇ ਕਰਨੇ ਚਾਹੀਦੇ, ਇਹਦੇ ਬਾਰੇ ਵੀ ਦੱਸ ਦਿਓ ਤੁਸੀਂ, ਤੁਹਾਡਾ ਕੀ ਸਾਥ ਰਿਹਾ?
ਦੇਖੋ ਜੀ, ਨਸ਼ਿਆਂ ਦੀ ਗੱਲ ਤਾਂ ਇੱਦਾਂ ਜੀ, ਜਿਹੜਾ ਨਸ਼ਾ ਜੀ, ਉਹ ਅਸੀਂ ਕਹਿੰਦੇ ਸਰਕਾਰਾਂ ਦੀ ਗਲਤੀ, ਸਰਕਾਰਾਂ ਦੀ ਗਲਤੀ ਨਹੀਂ, ਨਸ਼ਾ ਸਾਡੀ ਗਲਤੀ ਆ ਜੀ। ਅਸੀਂ ਜੰਮਦੇ ਬੱਚੇ ਨੂੰ ਮੋਬਾਈਲਾਂ 'ਤੇ ਲਾ ਦਿੰਦੇ ਹਾਂ ਜੀ। ਜਦ ਉਹ ਥੋੜ੍ਹੀ ਜਿਹੀ ਏਜ 'ਚ ਆਉਂਦਾ ਵਾ, ਅਸੀਂ ਉਹਨੂੰ ਨਾ ਤਾਂ ਕੋਈ ਗੇਮ ਵੱਲ ਪਾਉਣਾ, ਨਾ ਉਹਦੇ ਮਗਰ ਅਸੀਂ, ਸਿਰਫ ਸਾਡਾ ਇੱਕੋ ਹੀ ਮਕਸਦ ਹੈ ਜੀ, ਉਹਨੂੰ ਸਕੂਲੇ ਭੇਜ ਦੇਣਾ। ਉਹਦੇ ਮਗਰ ਸਾਡੀ ਪਹਿਲੇ ਟੀਚਰ ਵੀ ਸਖਤ ਹੁੰਦੇ ਸੀ, ਪੇਰੈਂਟਸ ਵੀ ਸਖਤ ਹੁੰਦੇ ਸੀ। ਉਹ ਜਿਹੜੇ ਟੀਚਰ ਹੁੰਦੇ ਸੀ, ਉਹ ਵੀ ਬੱਚੇ ਨੂੰ ਕੁੱਟਦੇ ਮਾਰਦੇ ਸੀ। ਅਤੇ ਅੱਜ ਕੱਲ੍ਹ ਜੇ ਕਿਸੇ ਬੱਚੇ ਨੂੰ ਹੱਥ ਲਾ ਦਿਓ ਤਾਂ ਨਾ ਤਾਂ ਮਾਂ ਪਿਓ ਝੱਲਦੇ ਨੇ ਅਤੇ ਨਾ ਹੀ ਬੱਚੇ ਝੱਲਦੇ ਨੇ, ਜੇ ਟੀਚਰ ਨੇ ਕੁਛ ਕਹਿ ਦਿੱਤਾ ਤਾਂ। ਬਾਕੀ ਨਸ਼ਿਆਂ ਦੀ ਗੱਲ ਆ ਜੀ, ਨਸ਼ਾ ਨਾ ਤਾਂ ਸਰਕਾਰਾਂ ਵੇਚਦੀਆਂ ਅਤੇ ਨਾ ਕੋਈ, ਇਹ ਬੜਾ ਇੱਕ ਭਿਆਨਕ ਮੁੱਦਾ ਬਣ ਗਿਆ। ਇਹ ਇੱਕ ਜੰਗ ਲੱਗ ਗਈ ਆ ਜੀ ਪੰਜਾਬ ਦੇ ਵਿੱਚ, ਜਿਹੜੀ ਅਸੀਂ ਨਾ ਤਾਂ ਬੰਬਾਂ ਨਾਲ ਮਰਦੇ ਸੀ, ਨਾ ਹੀ ਕਿਸੇ ਹਥਿਆਰਾਂ ਨਾਲ ਮਰਦੇ ਸੀ, ਸਿਰਫ ਹੁਣ ਨਸ਼ੇ ਦੇ ਨਾਲ ਪੰਜਾਬ ਨੂੰ ਥੱਲੇ ਲਾਇਆ ਜਾ ਰਿਹਾ। ਮੈਂ ਤਾਂ ਇਹੋ ਹੀ ਗੱਲ ਕਹਿੰਦਾ ਕਿ ਜੇ ਪਿੰਡਾਂ ਦੇ ਸਰਪੰਚ ਜਿਹੜੇ ਨਵੇਂ ਬਣੇ ਨੇ ਜਾਂ ਪੁਰਾਣੇ ਨੇ, ਉਹ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਗੇਮਾਂ ਲੈ ਕੇ ਆਉਣ, ਬੱਚਿਆਂ ਨੂੰ ਉਤਸ਼ਾਹ ਕਰਨ, ਉਹਨਾਂ ਦੇ ਮਾਂ ਪਿਓ ਨੂੰ ਉਤਸ਼ਾਹ ਕਰਨ। ਮੈਂ ਹੁਣ ਥੋੜ੍ਹੇ ਦਿਨਾਂ ਦੇ ਵਿੱਚ, ਮੈਂ ਤੁਹਾਨੂੰ ਦੱਸਿਆ ਸੀ, 2-4 ਦਿਨਾਂ ਦੇ ਵਿੱਚ ਇੱਕ ਸਟੇਡੀਅਮ 'ਚ ਲੱਗਿਆ, ਉੱਚ ਪੱਧਰ ਦੇ ਉੱਤੇ ਉਹ ਸਟੇਡੀਅਮ ਬਣੇਗਾ, ਜਿਹੜਾ ਲਾਗੇ ਲਾਗੇ ਪਿੰਡਾਂ ਨੂੰ ਪਤਾ ਲੱਗੂ ਕਿ ਕਿਸੇ ਸਰਪੰਚ ਨੇ ਸਟੇਡੀਅਮ ਬਣਾਇਆ। ਉਹ ਖੁੱਲ੍ਹਾ ਸੱਦਾ ਹੋਊਗਾ, ਉਹਦੇ ਵਿੱਚ ਵੱਡੇ ਲੈਵਲ 'ਤੇ ਗੇਮਾਂ ਹੋਣਗੀਆਂ। ਮੈਂ ਵੱਡੇ ਲੈਵਲ 'ਤੇ ਕੋਚਾਂ ਨੂੰ ਇੱਥੇ ਰੱਖਾਂਗਾ ਔਰ ਹਰ ਗੇਮ ਨੂੰ ਕਰਾਵਾਂਗਾ। ਮੈਂ ਤਾਂ ਇਹੋ ਗੱਲ ਕਹਿੰਦਾ ਕਿ ਮਹਾਰਾਜ ਅਕਾਲ ਪੁਰਖ ਬਾਬਾ ਸ਼੍ਰੀ ਚੰਦ ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖੇ, ਗੇਮਾਂ ਵੱਲ ਲਾਏ, ਪੜ੍ਹਾਈ ਲਿਖਾਈ ਵੱਲ ਲਾਏ। ਮੈਂ ਤਾਂ ਕਹਿੰਦਾ ਨਸ਼ਿਆਂ ਤੋਂ ਦੂਰ ਹੋਣਾ ਚਾਹੀਦਾ ਜੀ।
ਨਮਸਕਾਰ, ਮੈਂ JL Bagga, ਚੇਅਰਮੈਨ, ਸ਼ੋਭਾ ਬੱਗਾ ਸਪੋਰਟਸ ਅਕੈਡਮੀ, ਬਾਬੋਵਾਲ, ਗੁਰਦਾਸਪੁਰ।
ਸਰ, 2024 ਬਹੁਤ ਵਧੀਆ ਰਿਹਾ। 4-5 ਮਹੀਨੇ ਤੁਸੀਂ ਆਪਣੀ ਅਕੈਡਮੀ ਨੂੰ ਓਪਨਿੰਗ ਕੀਤੀ ਸੀ, 4-5 ਮਹੀਨੇ ਵਿੱਚ ਹੀ ਰਿਜ਼ਲਟ ਬਹੁਤ ਵਧੀਆ ਆਇਆ। ਤੇ ਕਿਸ ਤਰ੍ਹਾਂ ਦਾ ਰਿਹਾ 2024 ਔਰ 2025 ਚ ਕੀ ਆਸ ਕਰਦੇ ਹੋ?
ਇਹ 2024 ਸਾਡੇ ਵਾਸਤੇ ਬਹੁਤ ਵਧੀਆ ਰਿਹਾ। ਸਪੈਸ਼ਲੀ ਅਸੀਂ ਸਤੰਬਰ ਵਿੱਚ ਹੀ ਓਪਨਿੰਗ ਕੀਤੀ ਸੀ ਔਰ ਉਹਦੇ ਵਿੱਚ ਸਾਡੇ ਬੱਚਿਆਂ ਨੇ ਪਹਿਲੇ ਜਿਮਨਾਸਟਿਕ ਵਿੱਚ ਵੀ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਉਸ ਤੋਂ ਬਾਅਦ ਹਾਲ ਹੀ 'ਚ ਜਿਹੜੇ ਜੰਮੂ ਕਸ਼ਮੀਰ 'ਚ ਨਾਰਥ ਇੰਡੀਆ ਕਰਾਟੇ ਚੈਂਪੀਅਨਸ਼ਿਪ ਹੋਈ ਆ, ਉਹਦੇ ਵਿੱਚ ਸਾਡੇ ਬੱਚਿਆਂ ਨੇ 10 ਗੋਲਡ ਔਰ ਚਾਰ ਬ੍ਰੌਂਜ਼ ਔਰ ਚਾਰ ਸਿਲਵਰ ਮੈਡਲ ਜਿੱਤੇ ਆ ਤੇ ਸਾਡੇ ਵਾਸਤੇ ਬੜੀ ਉਪਲਬਧੀ ਆ। ਇਹਦੇ ਪਿੱਛੇ ਖਾਸ ਤੌਰ 'ਤੇ ਜਿਹੜੇ ਬੱਚੇ ਆ, ਉਹਨਾਂ ਦੀ ਮਿਹਨਤ ਤੇ ਸਾਡੇ ਜਿਹੜੇ ਕੋਚਿਜ਼ ਆ, ਉਹ ਪੂਰੀ ਇਮਾਨਦਾਰੀ ਨਾਲ, ਆਪਣੀ ਲਗਨ ਨਾਲ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਆ ਤੇ ਉਹਦਾ ਇਹ ਨਤੀਜਾ ਆ ਕਿ ਅਸੀਂ ਇਹ ਉਪਲਬਧੀਆਂ ਪ੍ਰਾਪਤ ਕੀਤੀਆਂ। ਔਰ 2025 ਵਿੱਚ ਮਈ ਵਿੱਚ ਨੈਸ਼ਨਲ ਕਰਾਟੇ ਚੈਂਪੀਅਨਸ਼ਿਪ ਹੋ ਰਹੀ ਆ, ਉਹਦੇ ਵਾਸਤੇ ਆਪਾਂ ਤਿਆਰੀ ਕਰ ਰਹੇ ਹਾਂ ਔਰ ਸਤੰਬਰ ਅਕਤੂਬਰ ਵਿੱਚ ਸਟੇਟ ਲੈਵਲ ਦੀ ਜਿਮਨਾਸਟਿਕ ਕੰਪੀਟੀਸ਼ਨ ਹੋਣੇ ਆ, ਉਹਦੇ ਬਾਰੇ ਬੱਚਿਆਂ ਦੀ ਅਸੀਂ ਤਿਆਰੀ ਕਰਾ ਰਹੇ ਹਾਂ ਔਰ ਉਮੀਦ ਕਰਦੇ ਹਾਂ ਕਿ ਇਸ ਵਿੱਚ ਵੀ ਸਾਡੇ ਰਿਜ਼ਲਟ ਜਿਹੜੇ ਵਧੀਆ ਰਹਿਣਗੇ।
ਸਰ, ਜਿਹੜੀ ਤੁਹਾਡੀ ਅਕੈਡਮੀ ਹੈ, ਇਹਦੇ ਵਿੱਚ ਬੱਚੇ ਜਿਹੜੇ ਆ ਕਿੱਥੋਂ ਕਿੱਥੋਂ ਆ ਰਹੇ ਨੇ ਤੇ ਕਿਹੜੇ ਕਿਹੜੇ ਸਕੂਲ 'ਚ ਬੱਚੇ ਪੜ੍ਹਦੇ ਨੇ?
ਸਾਡੀ ਅਕੈਡਮੀ ਵਿੱਚ ਹੀ ਆਪਣੇ ਨਜ਼ਦੀਕ ਤੋਂ ਆਲ ਰਾਊਂਡ ਲਗਭਗ ਜਿੰਨੇ ਵੀ ਸ਼ਹਿਰ ਦੇ ਵਧੀਆ ਸਕੂਲ ਨੇ, ਚੰਗੇ ਰੈਂਕਿੰਗ ਵਾਲੇ ਸਕੂਲ ਹੈ, ਸਾਰੇ ਬੱਚੇ ਤੋਂ ਆ ਰਹੇ ਆ, ਜਿੱਦਾਂ ਕਿ ਡੂਨ international school, Delhi public school, little flower school, Gurdaspur public school, TC international school ਤੇ ਹੋਰ ਵੀ ਕਈ ਸਰਕਾਰੀ ਸਕੂਲਾਂ ਤੋਂ ਬੱਚੇ ਆ ਰਹੇ ਆ। ਇਸ ਤੋਂ ਇਲਾਵਾ ਸਾਡੇ ਕੋਲੋਂ ਝਬਕਰਾ ਮਰਾਲਾ ਤੇ ਦੀਨਾਨਗਰ ਤੋਂ ਵੀ ਬੱਚੇ ਆ ਰਹੇ ਨੇ।
ਸਰ, ਆਪਾਂ ਦੋ ਤਿੰਨ ਬੱਚਿਆਂ ਦੇ ਜਿਹੜੇ ਪਿੰਡ ਵੀ ਗਏ ਆ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਉਹ ਕਹਿ ਰਹੇ ਕਿ ਬਹੁਤ ਵਧੀਆ ਜਿਹੜੀ ਹੈ ਸਾਨੂੰ ਪ੍ਰੈਕਟਿਸ ਮਿਲ ਰਹੀ ਹੈ ਔਰ ਬਹੁਤ ਵਧੀਆ ਸਾਨੂੰ ਰਿਜ਼ਲਟ ਮਿਲ ਰਹੇ ਨੇ। ਤੇ ਖਾਸ ਕਰ ਮੁੰਡਿਆਂ ਦਾ ਤਾਂ ਰਿਜ਼ਲਟ ਹੈ ਹੀ ਹੈ, ਕੁੜੀਆਂ ਦਾ ਰਿਜ਼ਲਟ ਵੀ ਬਹੁਤ ਵਧੀਆ ਹੈ। ਤੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ ਜੀ, ਅਸੀਂ ਕੁੜੀਆਂ ਨੂੰ ਪ੍ਰੈਕਟਿਸ ਕਰਾਉਣ ਵਾਸਤੇ ਸਪੈਸ਼ਲੀ ਲੇਡੀਜ਼ ਕੋਚ ਰੱਖੀਆਂ ਹੋਈਆਂ ਔਰ ਉਹ ਵੀ ਬਹੁਤ ਮਿਹਨਤ ਕਰਦੀਆਂ ਬੱਚਿਆਂ ਨੂੰ ਪ੍ਰੈਕਟਿਸ ਕਰਾਉਣ ਵਾਸਤੇ। ਤੇ ਸਾਡੇ ਵਾਸਤੇ ਚਾਹੇ ਉਹ ਕੁੜੀਆਂ ਹੋਣ ਜਾਂ ਮੁੰਡੇ ਹੋਣ, ਅਸੀਂ ਦੋਵਾਂ ਨੂੰ ਬਰਾਬਰ ਪ੍ਰੈਕਟਿਸ ਕਰਾਉਂਦੇ ਹਾਂ। ਉਹ ਦੋਵਾਂ ਦੇ ਹੀ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ ਔਰ ਅੱਗੇ ਵੀ ਉਮੀਦ ਕਰਨੇ ਹਾਂ ਕਿ 2025 ਵੀ ਜਿਸ ਤਰ੍ਹਾਂ 2024 ਲੰਘਿਆ ਆ, ਉਹ ਸਾਡੀ ਅਕੈਡਮੀ ਦੀਆਂ ਵਧੀਆ ਰਿਜ਼ਲਟ ਰਹੇ ਆ, ਇਸ ਤਰ੍ਹਾਂ ਹੀ 2025 ਵਿੱਚ ਵੀ ਜੇ ਰਿਜ਼ਲਟ ਆ ਵਧੀਆ ਰਹਿਣਗੇ।
ਸਰ, ਬਹੁਤ ਸਾਰੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ ਇਸ ਅਕੈਡਮੀ ਵੱਲੋਂ?
ਇਸ ਅਕੈਡਮੀ ਵੱਲੋਂ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਹੀ ਪੇਰੈਂਟਸ ਆਪਣੇ ਬੱਚਿਆਂ ਨੂੰ ਕਿਸੇ ਨਾ ਕਿਸੇ ਸਪੋਰਟਸ ਨਾਲ ਜ਼ਰੂਰ ਜੋੜਨ, ਤਾਂ ਜੋ ਆਪਣੇ ਉਹਨਾਂ ਦਾ ਬੱਚਿਆਂ ਦਾ ਜਿਹੜਾ ਭਵਿੱਖ ਉਜਵਲ ਹੋਵੇ। ਉਹ ਸਪੈਸ਼ਲੀ ਖਾਸ ਤੌਰ 'ਤੇ ਪੰਜਾਬ 'ਤੇ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ, ਉਹ ਤੋਂ ਬੱਚੇ ਦੂਰ ਰਹਿਣ ਔਰ ਫਿਜ਼ੀਕਲ ਫਿਟ ਰਹਿਣ, ਕਿਉਂਕਿ ਇੱਕ ਕਹਾਵਤ ਵੀ ਆ ਕਿ ਸਵਸਥ ਸਰੀਰ ਵਿੱਚ ਹੀ ਸਵਸਥ ਆਤਮਾ ਨਿਵਾਸ ਕਰਦੀ ਆ। ਤੰਦਰੁਸਤ ਸਰੀਰ ਹੋਏਗਾ, ਬੱਚੇ ਬਿਮਾਰ ਘੱਟ ਹੋਣਗੇ ਔਰ ਉਹਨਾਂ ਦਾ ਜੋ ਮੈਂਟਲੀ ਤੌਰ 'ਤੇ ਔਰ ਫਿਜ਼ੀਕਲ ਤੌਰ 'ਤੇ ਫਿਟ ਰਹਿਣਗੇ। ਇੱਕ ਵਾਰੀ ਫਿਰ ਮੈਂ ਦੁਬਾਰਾ ਸਾਰੇ ਜਿਹੜੇ ਪੇਰੈਂਟਸ ਆ, ਉਹਨਾਂ ਨੂੰ ਅਨੁਰੋਧ ਕਰਨਾ ਕਿ ਉਹ ਸਾਡੇ ਅਕੈਡਮੀ ਵਿੱਚ ਇੱਕ ਵਾਰੀ ਵਿਜ਼ਿਟ ਕਰਨ ਤੇ ਅਸੀਂ ਇੱਥੇ ਬੱਚਿਆਂ ਨੂੰ ਜਿਮਨਾਸਟਿਕ ਤੇ ਕਰਾਟੇ ਕਰਾਉਂਦੇ ਹਾਂ ਤੇ ਬੱਚਿਆਂ ਨੂੰ ਸਪੋਰਟਸ ਨਾਲ ਜੋੜਨ।